ਲੈ ਆ ਪਿਆ ਡਿੱਗਿਆ, ਦੇਖ ਲੈ, ਨੀ ਸ਼ਰਮ ਤਾਂ ਹੈ ਨਹੀਂ? ਡੱਕ ਕੇ ਵੋਟਾਂ ਦੀ ਜਿੱਤ ਦੀ ਖੁਸ਼ੀ ਚ ਆ ਕੇ ਇਹਨਾਂ ਦਾ ਬਹਿ ਜੇ ਬੇੜਾ ਇਹਨਾਂ ਦਾ, ਵੋਟਾਂ ਵਾਲਿਆਂ ਦਾ ਡਕਾ ਕੇ ਆ ਪਾਤਾ ਇੱਥੇ। ਤੈਨੂੰ ਸੁਰਤ ਸਰਤ ਹੈ ਕਿ ਨਾ? ਇੱਥੇ ਪਿਆ ਡਿੱਗਿਆ, ਮਾੜੀ ਮੋਟੀ ਸੁਰਤ ਰੱਖ ਲਿਆ ਕਰ, ਤਾਂ ਹੀ ਨਹੀਂ ਮੈਂ ਵੋਟਾਂ ਪਾਉਣ ਦਿੰਦੀ ਸੀ। ਆ ਦੇਖ ਲਓ, ਪਾ ਦੋ ਵੋਟਾਂ ਇਹਨਾਂ ਨੂੰ। ਵੋਟਾਂ ਵਾਲੇ ਡਕਾ ਕੇ ਸੱਟ ਜਾਂਦੇ ਨੇ, ਨਾਲੀਆਂ 'ਚ ਡਿੱਗਿਆ ਪਿਆ, ਸੁਰਤ ਰੱਖ ਲੈ ਮਾੜੀ ਮੋਟੀ।
ਆ ਮੀਂਹ ਆ ਜਾਂਦਾ, ਮੀਂਹ ਮੀਂਹ ਆ ਜਾਂਦਾ।
ਮੀਂਹ ਕਾ ਕੁੱਤਾ ਮੂਤੀ ਜਾਂਦਾ, ਪਾਣੀ ਦੇ ਭੁਲੇਖੇ ਮੂਤ ਪੀ ਜਾਂਦਾ ਕੁੱਤਿਆਂ ਦਾ।
ਹੈ
ਸੁਰਤ ਰੱਖ ਲਿਆ ਕਰ, ਖੜਾ ਹੋ ਜਾ। ਨਾਲੀ ਤੇ ਪਿਆ ਡਿੱਗਿਆ, ਐ ਪਿਆ ਜਿਵੇਂ ਚੰਗਾ ਗੱਦੇ ਤੇ ਪਿਆ ਹੁੰਦਾ। ਹੋ ਜਾ ਖੜਾ, ਹੁਣ ਤੈਨੂੰ ਇੱਥੇ ਚੱਕ ਕੇ ਲਿਜਾਈਏ। ਕਾਊਂਟਰ ਪੱਕੇ ਦਾ ਤੂੰ ਐ ਹੈਗਾ, ਤੈਨੂੰ ਕਿਹੜਾ ਲਿਜਾਊ ਚੱਕ ਕੇ, ਦੱਸ। ਹੋ ਖੜਾ ਇੱਥੋਂ।
ਰੌਲਾ ਕਿਉਂ ਪਈ ਜਾਂਦੀ ਆ ਤੂੰ?
ਰੋਲਾ ਕਿ ਭਾਈ ਨੇ, ਸ਼ਰਮ ਮੰਨ ਲੈ ਮਾੜੀ ਮੋਟੀ।
ਅਹ,
ਤੈਨੂੰ ਹੈ ਕੋਈ ਖਿਆਲ ਆ ਜਵਾਕਾਂ ਦਾ ਜਾਂ ਮੇਰਾ? ਆ ਪਿਆ ਨਾਲੀਆਂ 'ਚ ਡਿੱਗਿਆ ਇੱਥੇ।
ਅਹ, ਮੈਂ ਦਾਰੂ ਪੀਤੀ ਆ ਮੈਂ।
ਇਹਦਾ ਕੀ ਕਰਾਂ ਮੈਂ, ਕਿਹਨੂੰ ਸੱਦਾਂ, ਕਿਵੇਂ ਲੈ ਕੇ ਜਾਵਾਂ ਇਹਨੂੰ ਘਰੇ? ਇਹ ਰੱਬਾ, ਇਹਨਾਂ ਦਾ ਬਹਿ ਜੇ ਬੋ- ਬੇੜਾ ਵੋਟਾਂ ਵਾਲਿਆਂ ਦਾ। ਵੋਟਾਂ ਵਾਲੇ ਤਾਂ ਹੀ ਤੁਹਾਨੂੰ ਵੋਟਾਂ ਨਹੀਂ ਪਾਉਂਦੀ ਸੀ, ਇਹਨੂੰ ਦੇ ਗਏ ਬੋਤਲਾਂ। ਪਾਰਟੀ ਦੀ ਜਿੱਤ ਦੀ ਖੁਸ਼ੀ 'ਚ ਦੇਖ ਲਓ, ਆਹ ਲੋਕੋ, ਆਹ ਹਾਲ ਆ ਇਹਨਾਂ ਦਾ ਦਾਰੂ ਪੀਣ ਵਾਲਿਆਂ ਦਾ। ਹੋ ਜਾ ਖੜਾ ਹੁਣ, ਤੇ ਡਿੱਗੀ ਆਨਾ, ਉੱਠ ਖੜਾ।
ਓਏ ਭੁੱਲ ਗਈ ਰੇ ਤੂੰ।
ਬੋਲੀ ਜਾਨੀ ਆ, ਤੈਨੂੰ ਕਿਹੜਾ ਚੱਕੇ ਇੰਨੇ ਭਾਰੀ ਨੂੰ? ਖੜਾ ਹੋ ਇੱਥੋਂ। ਪਿਆ ਇੱਥੇ ਨਾਲੀ ਤੇ ਡਿੱਗਿਆ ਪਿਆ ਜਿਵੇਂ ਚੰਗਾ ਗੱਦੇ ਤੇ ਪਿਆ ਹੁੰਦਾ ਹੈ। ਉੱਠ ਖੜਾ, ਸੁਰਤ ਰੱਖ ਲਿਆ ਕਰ।
ਆ ਪੈ ਮੀਂਹ ਆਈ ਜਾਂਦਾ ਮੈਨੂੰ ਪੈ।
ਮੀਂਹ ਨਹੀਂ ਆਉਂਦਾ, ਤੇਰੇ ਮੂੰਹ 'ਚ ਕੁੱਤੇ ਮੂਤ ਮੂਤ ਜਾਈ ਜਾਂਦਾ, ਸ਼ਰਮ ਕਰ ਲੈ ਮਾੜੀ ਮੋਟੀ।
ਕੁੱਤੇ ਨਾ ਮੁੱਤੀ ਜਾਂਦੇ, ਉਹ ਕਰੀ ਜਾਂਦੇ ਆ।
ਪੀ ਲੈ ਮੂੰਹ ਤੇ ਸਮਾਰ ਕੇ, ਹੋਰ ਮੈਂ ਭੇਜਾਂ ਇਧਰੋਂ ਕੁੱਤੇ? ਖੜਾ ਹੋ ਜਾ, ਚੱਲ ਖੜਾ ਹੋ, ਚੱਲ ਚੱਲ, ਉੱਠ ਖੜਾ। ਸੁਰਤ ਨਹੀਂ ਹੈਗੀ, ਸੰਭਾਲ ਨਹੀਂ ਹੈਗੀ, ਡੱਕ ਲੈਂਦੇ ਨੇ ਜਦੋਂ ਸੁਰਤ ਝੱਲੀ ਨਹੀਂ ਜਾਂਦੀ। ਨਾ ਪੀਆ ਕਰੋ, ਮਾੜੀ ਮੋਟੀ ਸੁਰਤ ਰੱਖ ਲਿਆ ਕਰੋ। ਕਿਸੇ ਪਤਾ ਨਹੀਂ ਕਿਹੋ ਜਿਹਾ ਕੀ ਇਹਨੇ ਦਿਮਾਗ ਨੂੰ ਹੋਇਆਗਾ, ਪੀ ਪੀ ਕੇ ਦਾਰੂ ਨਾਲੀਆਂ 'ਚ ਪਿਆਗਾ ਡਿੱਗਿਆ। ਹੁਣ ਮੈਂ ਤਾਂ ਕੀ ਇਲਾਜ ਕਰਾਂ? ਠਾ ਤਾਂ ਦਿੱਤਾ ਹੀ ਨਹੀਂ ਪਤਾ ਉੱਥੇ ਜਾ ਕੇ ਫੇਰ ਗੇਟ 'ਚ ਡਿੱਗ ਪਏ।
ਉਹ ਭਾਈ, ਕੀ ਗੱਲ ਹੋ ਗਈ ਬੁੱਢੀ?
ਹੋਣਾ ਕੀ ਆ ਭਾਈ, ਆ ਵੋਟਾਂ ਵਾਲਿਆਂ ਦਾ ਹਾਲ ਦੇਖ ਲਓ। ਆ ਮੇਰੇ ਘਰ ਵਾਲਾ ਗਾ, ਜਿੱਤ ਦੀ ਖੁਸ਼ੀ 'ਚ ਵੋਟਾਂ ਦੀ ਚਾਹ ਪਿਆ ਸੀ, ਨਾਲੀ ਤੇ ਡਿੱਗਿਆ।
ਓਹੋ, ਉਹ ਤਾਂ ਭਾਈ ਅਸੀਂ ਅਹ, ਅਸੀਂ ਉਹਨਾਂ ਨੂੰ ਅਹ, ਮਾੜੀ ਮੋਟੀ ਦੇਤੀ। ਉਹ ਫੇਰ ਕੀ ਹੋ ਗਿਆ? ਤੂੰ ਭਾਈ, ਤੂੰ ਕੋਈ ਗੱਲ ਪਈ ਨਹੀਂ ਉਹਦੇ।
ਆ ਤੁਹਾਡਾ ਚੰਗਾ ਕੰਮ ਆ, ਰਾਸ਼ਨ ਦੇ ਦਿਆ ਕਰੋ। ਦਾਰੂ ਦੀ ਤੁਸੀਂ ਬੋਤਲਾਂ ਫੜਾ ਦਿੰਦੇ ਹੋ, ਇਹ ਘਰ ਪੱਟਦੇ ਹੋ ਤੁਸੀਂ, ਇਹ ਚੰਗਾ ਕੰਮ ਆ ਤੁਹਾਡਾ?
ਉਹ ਭਾਈ, ਗੱਲ ਸੁਣ ਲੈ, ਹੁਣ ਉਹਨੇ ਸਾਡੇ ਮਗਰ ਲੱਗ ਕੇ ਵੋਟ ਪਾਈ ਹੈ। ਜੇ ਅਸੀਂ ਉਹਨੂੰ ਘੁੱਟ ਬੋਤਲ ਦਾ ਅਧੀਆ ਦੇ ਕੇ ਪਊਆ, ਤਾਂ ਇਹਦੇ ਚ ਘਰ ਪੱਟਣ ਵਾਲੀ ਬਾਈ ਕੀ ਗੱਲ ਹੈ? ਮੈਨੂੰ ਤੂੰ ਇਹ ਦੱਸ ਪਹਿਲਾਂ।
ਵੋਟ ਪਾਈ ਆ, ਫਿਰ ਦਾਰੂ ਵੰਡਣੀ ਆ, ਹੋਰ ਬਥੇਰਾ ਕੁਛ ਆ ਵੰਡਣ ਨੂੰ, ਹੋਰ ਕੁਛ ਵੰਡ ਦੋ। ਦਾਰੂ ਵੰਡ ਵੰਡ ਕੇ ਘਰ ਬਰਬਾਦ ਕਰਦੇ ਹੋ ਤੁਸੀਂ, ਐਂ ਵੋਟਾਂ ਲੈਂਦੇ ਹੋ, ਇਹ ਤੁਹਾਡਾ ਚੰਗਾ ਕੰਮ ਨਹੀਂ ਹੈਗਾ।
ਉਹ ਉਹ ਭਾਈ, ਹੁਣ ਜੇ ਅਸੀਂ ਉਹਨੂੰ ਨਹੀਂ ਦਾਰੂ ਦਿੰਦੇ ਸੀ, ਉਹ ਅਗਲਾ ਕਹਿੰਦਾ ਵੀ ਜਦੋਂ ਮੈਨੂੰ ਪੈਸੇ ਦਿਓ ਜਾਂ ਮੈਂ ਦਾਰੂ ਪੀਣੀ ਹੈ।
ਹੁਣ ਉਹ ਡੱਕਿਆ ਪਿਆ, ਉਹ ਪਿਆ ਭਰਾਵਾ, ਲੈ ਜਾ ਜਾਂ ਤੁਹਾਡੇ ਘਰੇ ਪਾ ਲਓ ਜਾ ਕੇ, ਮੈਥੋਂ ਨਹੀਂ ਸੰਭਾਲਿਆ ਜਾਂਦਾ। ਕੁੱਤੇ ਮੂਤ ਮੂਤ ਜਾਈ ਜਾਂਦੇ ਆ ਉਹਦੇ ਮੂੰਹ ਤੇ, ਦੇਖ ਲਓ। ਆ ਤੁਹਾਡੇ ਸਾਹਮਣੇ ਮੈਂ ਹੁਣ ਛੱਡਿਆ ਹੀ ਨਹੀਂ ਪਤਾ ਇੱਥੇ ਫੇਰ ਡਿੱਗ ਪਏ ਜਾ ਕੇ।
ਦੱਸ ਹੁਣ ਭਾਈ। ਹੁਣ ਉਹ ਜ਼ਿੰਮੇਵਾਰੀ ਭਾਈ ਅਸੀਂ ਥੋੜੀ ਲਈ ਆ, ਹੁਣ ਉਹ ਗਲਤੀ ਉਹਦੀ ਹੈ ਨਾ, ਸਾਡੀ ਗਲਤੀ ਥੋੜੀ ਆ ਉਹ।
ਜਿਵੇਂ ਪਿਆਉਣ ਵੇਲੇ ਨੀ ਤੁਹਾਨੂੰ ਪਤਾ ਹੁੰਦਾ ਜ਼ਿੰਮੇਵਾਰੀ ਦਾ ਵੀ ਅਗਲੇ ਦੇ ਘਰ 'ਚ ਕਲੇਸ਼ ਪਊਗਾ, ਉਹਨਾਂ ਨੇ ਅਸੀਂ ਡਕਾ ਕੇ ਛੱਡਦੇ ਆ। ਜੇ ਬੰਦੇ ਨੂੰ ਕੁਛ ਹੋ ਜੇ, ਤੁਸੀਂ ਜ਼ਿੰਮੇਦਾਰ ਹੈਗੇ ਹੋਗੇ?
ਉਹ ਭਾਈ, ਹੁਣ ਮੇਰੀ ਗੱਲ ਸੁਣ ਲੈ, ਸਾਡੇ ਤੋਂ ਕਹਿੰਦਾ ਪੈਸੇ ਲੈ ਗਿਆ ਉਹ ਹਜ਼ਾਰ ਰੁਪਈਆ, ਠੀਕ ਹੈ ਨਾ, ਵੋਟ ਦਾ, ਨਾਲੇ ਦਾਰੂ ਲੈ ਕੇ ਆਉਣਾ, ਸਾਡਾ ਸਾਡਾ ਕਸੂਰ ਕੀ ਹੈਗਾ?
ਅੱਛਾ ਤੁਸੀਂ ਮੇਰੀ ਗੱਲ ਸੁਣ ਭਾਈ, ਤੁਸੀਂ ਦਾਰੂ ਵਾਲਿਆਂ ਨੂੰ ਪੈਸੇ ਦੇ ਤੇ ਹੈ, ਦਾਰੂ ਵਾਲਿਆਂ ਨੂੰ ਪੈਸੇ ਦੇ ਤੇ ਤੁਸੀਂ ਤੁਸੀਂ ਘਰ ਤੀਵੀਆਂ ਨੂੰ ਪੈਸੇ ਦਿਓ, ਉਹਨਾਂ ਨੇ ਰਾਸ਼ਨ ਪਾਣੀ ਲਿਆਉਣੀ ਹੈ ਬੱਚਿਆਂ ਵਾਸਤੇ।
ਹਾਂ ਹਾਂ।
ਦਾਰੂ ਵਾਲਿਆਂ ਨੂੰ ਤਾਂ ਤੁਸੀਂ ਫੜਾ ਦਿੰਦੇ ਹੋ ਪੈਸੇ ਦਾਰੂ ਪੀਣ ਵਾਸਤੇ। ਆਹ ਤੁਹਾਡਾ ਚੰਗਾ ਕੰਮ ਨਹੀਂ ਹੈਗਾ ਭਾਈ।
ਉਹ ਬਾਈ, ਜੇ ਅਸੀਂ ਤੁਹਾਨੂੰ ਨਹੀਂ ਦਾਰੂ ਦਿੰਦੇ ਤਾਂ ਸਰਪੰਚ ਮੈਂਬਰ ਮਾੜੇ ਐ, ਜੇ ਅਸੀਂ ਪਿੱਛੇ ਹਟਦੇ ਆਂ ਤਾਂ ਮਾੜੇ ਐ।
ਮੈਨੂੰ ਤਾਂ ਤੂੰ ਵੀ ਪਾਗਲ ਹੀ ਲੱਗਦਾ ਭਰਾਵਾ, ਕਿਵੇਂ ਤੁਹਾਨੂੰ ਸਮਝਾਵਾਂ ਮੈਂ?
ਪਾਗਲ ਹੋ ਤੂੰ, ਉਹਦੇ ਬੰਦੇ ਨੂੰ ਸਮਝਾ ਭਾਈ ਜਾਂ ਦਾਰੂ ਪੀਂਦਾ।
ਬੰਦੇ ਨੂੰ ਕੀ ਸਮਝਾ? ਤੁਸੀਂ ਸਮਝਾਓ, ਤੁਸੀਂ ਸਵਾਹ ਦੀ ਪੰਚਾਇਤ ਹੋ।
ਲੈ, ਪੰਚਾਇਤ ਦਾ ਕੰਮ ਸਮਝਾਉਣਾ ਹੁੰਦਾ ਹੈ। ਪੰਚਾਇਤ ਦਾ ਕੰਮ ਹੈ।
ਪਿੰਡ ਦੇ ਬੰਦੇ ਦੇ ਨਾਂ ਤੇ ਤੁਹਾਡਾ ਫਰਜ਼ ਬਣਦਾ ਵੀ ਅਸੀਂ ਸਮਝਾਈਏ, ਨਾ ਕਿ ਦਾਰੂ ਪਿਆਈਏ ਉਹਨਾਂ ਨੂੰ।
ਭਾਈ ਦੇਖੋ, ਉਹਦੇ 'ਚ ਸਾਡਾ ਕਸੂਰ ਕੋਈ ਨਹੀਂ, ਉਹਦੇ 'ਚ ਕਸੂਰ ਤੇਰੇ ਬੰਦੇ ਦਾ, ਤੇਰੇ ਬੰਦੇ ਨੂੰ ਸਮਝਾ, ਸਾਡਾ ਉਹ 'ਚ ਪੂਰਾ ਕਸੂਰ ਨਹੀਂ, ਠੀਕ ਹੈ ਨਾ?
ਘਰੋਂ ਚੰਗਾ ਭਲਾ ਗਿਆ ਭਾਈ, ਜਦੋਂ ਤੁਹਾਡੇ ਕੋਲੇ ਗਿਆ ਜਿੱਤ ਦੀ ਪਾਰਟੀ ਦੀ ਖੁਸ਼ੀ ਦੇ ਵਿੱਚ ਤੁਸੀਂ ਦਾਰੂ ਪਿਆਤੀ।
ਹਾਂ।
ਨਾਲੇ ਮੈਂ ਇੰਨਾ ਬੇਲੀ ਨਹੀਂ ਹੈਗੀ ਤੇਰੇ ਨਾਲ ਇੱਥੇ ਦਿਮਾਗ ਖਾਣ ਲੱਗਾ। ਮੈਂ ਤਾਂ ਉਹਨੂੰ ਸਾਂਭਦੀ ਆਂ ਦਾਰੂ ਪੀਣੇ ਨੂੰ ਜਾ ਕੇ ਡਕਾ ਕੇ ਤੁਸੀਂ ਤਾਂ ਤੋਰਤਾ। ਹੁਣ ਮੈਨੂੰ ਘਰੇ ਕੰਮ ਨਹੀਂ ਹੈਗੇ ਗੇ? ਦੱਸ।
ਉਹ ਬਈ ਮੇਰੀ ਗੱਲ ਸੁਣ ਲੈ ਅ, ਗੁੱਡੀ, ਐਵੇਂ ਨਹੀਂ ਗਰਮ ਹੁੰਦੇ ਹੁੰਦੇ। ਅ- ਅਸੀਂ ਦੇਖ ਸਾਡਾ ਸਾਡਾ ਕੰਮ ਹੈ, ਠੀਕ ਹੈ।
ਲੈ ਗਰਮ ਨਾ ਹੋਵਾਂ ਭਰਾ, ਹੋਰ ਕੀ ਕਰਾਂ? ਤੁਸੀਂ ਆਪ ਹੀ ਦੱਸੋ, ਗਰਮ ਹੋਣ ਵਾਲੀ ਗੱਲ ਹੀ ਹੈਗੀ। ਜੇ ਉਹਨੂੰ ਕੁਛ ਹੋ ਗਿਆ, ਦੌਰਾ ਦੂਰਾ ਪੈ ਗਿਆ, ਨਾਲ ਹੀ ਚੂੰ ਪਿਆ ਡਿੱਗਿਆ, ਜੇ ਮੂੰਹ ਵਿੱਚ ਹੁੰਦਾ ਨਾਲੀ ਦੇ ਮਰ ਜਾਂਦਾ, ਤੁਸੀਂ ਜ਼ਿੰਮੇਦਾਰ ਹੈਗੇ ਸੀ?
ਜ਼ਿੰਮੇਦਾਰ ਭਾਈ, ਉਹ ਜ਼ਿੰਮੇਦਾਰ ਹੁਣ ਅਸੀਂ ਜ਼ਿੰਮੇਵਾਰੀ ਥੋੜੀ ਲਈ ਹੈ।
ਹੈਂ? ਚੱਲ ਜਿਵੇਂ ਵੀ ਮਰਜ਼ੀ ਹੈਗਾ, ਹੈਗਾ ਤਾਂ ਮੇਰੇ ਘਰ ਵਾਲੇ ਹੀ ਆ।
ਤੇ ਘਰ ਵਾਲੇ ਨੂੰ ਸਮਝਾਓ ਫਿਰ, ਅਸੀਂ ਤਾਂ ਕੋਈ ਕਸੂਰ ਨਹੀਂ, ਅਸੀਂ ਅਸੀਂ ਗਲਤੀ ਕੀ ਕਰਤੀ ਬਾਈ?
ਮੈਨੂੰ ਕੀ ਪਤਾ ਭਾਈ, ਮੈਨੂੰ ਤਾਂ ਐਂ ਕਹਿ ਗਿਆ, ਕਹਿੰਦਾ ਵੀ ਅੱਜ ਵੋਟਾਂ ਦੀ ਜਿੱਤ ਹਾਰ ਦਾ ਪਤਾ ਲੱਗਣਾ, ਵੀ ਮੈਂ ਤਾਂ ਉਹਦੀ ਖੁਸ਼ੀ 'ਚ ਚੱਲ ਉਹਨਾਂ ਨੂੰ ਵਧਾਈਆਂ ਦੇਣ ਜਾਣਾ।
ਹੂੰ।
ਮੈਨੂੰ ਕੀ ਪਤਾ ਤੁਸੀਂ ਡਕਾ ਕੇ ਭੇਜ ਦੋਗੇ।
ਬਾਈ ਅਸੀਂ ਸਾਡੀ ਸਰਕਾਰ ਬਣ ਗਈ, ਅਸੀਂ ਤਾਂ ਪਾਰਟੀ ਰੱਖੀ ਹੈ। ਹੈਂ, ਘਰੇ ਮੁਰਗਾ ਵੀ ਬਣਾਇਆ ਸੀ, ਦਾਰੂ ਵੀ ਬਣਾਈ, ਸਾਨੂੰ ਹੁਣ ਵੀ ਦਾਰੂ ਪੀ ਕੇ ਐ ਕਮਲ ਮਾਰੂਗਾ ਉਹ।
ਫਿਰ ਸਰਕਾਰ ਸਰਕਾਰ ਬਣ ਗਈ ਭਾਈ, ਫਿਰ ਲੋਕਾਂ ਨੂੰ ਤਾਂ ਨਹੀਂ ਦਾਰੂ ਪਿਆਉਣੀ। ਗਰੀਬ ਜਨਤਾ 'ਚ ਕੱਪੜਾ ਵੰਡ ਦੋ, ਰਾਸ਼ਨ ਵੰਡ ਦੋ, ਹੋਰ ਬਥੇਰਾ ਕੁਛ ਆ, ਬੱਚਿਆਂ ਦੀਆਂ ਫੀਸਾਂ ਮਾਫ ਕਰਾ ਦਿਓ ਗਰੀਬ ਘਰਾਂ ਦੀਆਂ। ਆ ਦਾਰੂ ਹੀ ਵੰਡਣੀ ਆ ਬਸ।
ਦੇਖ ਭਾਈ, ਜਿੰਨਾ ਕੁ ਸਾਡਾ ਬਜਟ ਹੈ ਅਸੀਂ ਉਨਾ ਕੁ ਲਾਤਾ, ਠੀਕ ਹੈ। ਪੰਜਾਹ ਕੁ ਹਜ਼ਾਰ ਰੁਪਏ ਸਾਡੇ ਕੋਲ ਬਜਟ ਸੀ, ਅਸੀਂ ਦਾਰੂ ਵੰਡਦੀ, ਮੀਟ ਵੰਡਦਾ। ਹੁਣ ਆਹ ਜਿੰਨੀ ਕੁ ਸਾਡੀ ਸੇਵਾ ਸੀ ਕਰਤੀ ਅਸੀਂ। ਉਹ ਸਾਡੇ ਸਾਡੇ ਕਹਿਣ ਤੇ ਵੋਟਾਂ ਪਾਈਆਂ ਉਹਨਾਂ ਨੇ ਸਾਨੂੰ।
ਪੰਜਾਹ ਹਜ਼ਾਰ ਦੀ ਦਾਰੂ ਤਾਂ ਤੁਸੀਂ ਵੰਡਤੀ ਭਾਈ, ਜੇ ਪੰਜਾਹ ਹਜ਼ਾਰ ਰੁਪਇਆ ਤੁਸੀਂ ਗਰੀਬ ਘਰਾਂ ਨੂੰ ਕੋਈ ਦਸ ਦਸ ਹਜ਼ਾਰ, ਪੰਜ ਪੰਜ ਹਜ਼ਾਰ ਵੰਡਦੇ ਕੀ?
ਹੂੰ। ਤੇ ਘਰ ਕਿੰਨੇ ਆ ਬਾਈ?
ਗਰੀਬ ਦੀ
ਪੰਜਾਹ, ਤੂੰ ਤਾਂ ਕਹਿੰਦਾ ਪੰਜਾਹ ਹਜ਼ਾਰ ਦਾ ਰਾਸ਼ਨ ਵੰਡਦਾ, ਪੰਜਾਹ ਘਰ ਕਿੰਨੇ ਆ?
ਗਰੀਬ ਦੀ ਸੌ ਗਾਉ ਨਿਕਲਦੀ ਆ ਹਜ਼ਾਰ ਹਜ਼ਾਰ, ਪੰਜ ਪੰਜ ਸੌ ਨਾਲ ਕੋਈ ਰਾਸ਼ਨ ਲਿਆਊ, ਕੋਈ ਬੱਚੇ ਦਾ ਚੱਪਲ ਜੋੜਾ ਲਿਆਊ। ਤੁਸੀਂ ਦਾਰੂ ਨਾਲ ਡਕਾ ਡਕਾ ਤੋਰੀ ਜਾਂਦੇ ਹੋ।
ਉਹ ਬੀਬਾ ਮੇਰੀ ਗੱਲ ਸੁਣ ਲੈ, ਤੂੰ ਗੱਲ ਨਾ ਪੈ, ਤੇ ਤੁਹਾਡੀਆਂ ਵੀ ਗਲਤੀਆਂ ਜਿਹੜਾ ਤੁਸੀਂ ਹਜ਼ਾਰ ਹਜ਼ਾਰ ਰੁਪਏ ਚ ਵੋਟ ਵੇਚਦੇ ਹੋ, ਤੁਹਾਡੀ ਗਲਤ ਗੱਲ ਗਲਤ ਹੈ ਤੁਹਾਡੀ ਇਹ।
ਅਸੀਂ ਤਾਂ ਕਿਸੇ ਕੰਜਰ ਤੋਂ ਪੈਸੇ ਨਹੀਂ ਲੈਤੇ, ਨਾ ਹੀ ਸਾਨੂੰ ਕਿਸੇ ਨੇ ਦਿੱਤੇ ਨੇ।
ਤੇਰੇ ਬੰਦੇ ਨੇ ਲਏ ਆ ਬਾਈ ਪੈਸੇ ਸਾਡੇ ਤੋਂ।
ਫਿਰ ਬੰਦੇ ਨੇ ਲੈਤੇ ਹੋਣਗੇ, ਅਸੀਂ ਤਾਂ ਨਹੀਂ ਦਾਰੂ ਪੀਤੀ, ਦਾਰੂ ਪੀਤੀ ਉਹਨੇ। ਹੋਰ ਤੈਨੂੰ ਫੁੱਲ ਕੇਰਾਂ
ਫਿਰ ਤੁਸੀਂ ਉਹਨੂੰ ਕਹੋ ਨਾ, ਤੇਰੇ ਬੰਦੇ ਨੂੰ ਕਹੋ।
ਉਹਨੂੰ ਵੀ ਕੋਈ ਨਹੀਂ, ਮੈਂ ਫੁੱਲ ਪਾਉਣੀ ਆ ਜਾ ਕੇ, ਤੇਰੇ ਵੀ ਹਾਰ ਪੈਣਗੇ। ਵਗ ਜਾ ਇੱਥੋਂ, ਨਾਲੇ ਬਾਹਲੇ ਸਮਝਦਾਰ ਜੇ ਨਾ ਬਣ, ਤੈਨੂੰ ਮੈਂ ਕਹਿਤਾ।
ਇਹ ਭਾਈ ਤੂੰ ਗਲਤ ਬੋਲੀ ਜਾਂਦੀ ਹੈ, ਗੱਲ ਸੁਣ ਲੈ ਤੂੰ।
ਗਲਤ ਬੋਲਣ ਦੀ ਗੱਲ ਨਹੀਂ ਭਾਈ, ਨਾ ਤਾਂ ਤੁਸੀਂ ਦਾਰੂ ਪਿਆਉਂਦੇ ਹੋ, ਡਕਾ ਕੇ ਨਾਲੀਆਂ ਤੇ ਸਿੱਟ ਦਿੰਦੇ ਹੋ ਬੰਦਿਆਂ ਨੂੰ, ਉੱਤੋਂ ਤੁਸੀਂ ਕਹਿੰਦੇ ਹੋ ਮੂੰਹ ਸੰਭਾਲ ਕੇ ਬੋਲੋ।
ਹਾਂ,
ਹੋਰ ਤੁਹਾਨੂੰ ਅਸੀਂ ਫੁੱਲ ਪਾਈਏ? ਹਾਰ ਪਾ ਦਿੰਦੀ ਹਾਂ ਤੇਰੇ ਲਿਆ ਕੇ ਮੈਂ ਫੁੱਲਾਂ ਦੇ।
ਤੇ ਹਾਰ ਪਾ ਦੇ ਫਿਰ।
ਹਾਰ ਪਾ ਦੇ ਫਿਰ।
ਹਾਂ, ਤੂੰ ਬੋਲਦੀ ਕਿਵੇਂ ਬਾਈ?
ਮਾੜੀ ਮੋਟੀ ਸ਼ਰਮ ਕਰਿਆ ਕਰੋ।
ਸ਼ਰਮ ਤੂੰ ਤੁਸੀਂ ਸ਼ਰਮ ਮੰਨੋ ਨਾ, ਤੇਰੇ ਬੰਦੇ ਨੂੰ ਕਹ ਵੀ ਕਿਉਂ ਦਾਰੂ ਦਾਰੂ ਪਿੱਛੇ ਕਿਉਂ ਆਪਦੇ ਆਪ ਨੂੰ ਖਰਾਬ ਕਰਦਾ, ਉਹਨੂੰ ਸਮਝਾਓ।
ਹਾਂ ਚੱਲ ਉਹ ਤਾਂ ਪੀਂਦਾ, ਉਹ ਤੁਹਾਡੇ ਕੋਲੇ ਆ ਗਿਆ, ਫਿਰ ਤੁਸੀਂ ਚੱਕ ਕੇ ਫੜਾ ਦਿਆ ਕਰੋਗੇ ਦਾਰੂ?
ਕੀ ਲੈ, ਦਾਰੂ।
ਮੈਂ ਤਾਂ ਆ ਬੰਨੇ ਤੇਰੇ ਮੂਹਰੇ ਹੱਥ ਵਗ ਜਾ ਇੱਥੋਂ, ਜੇ ਮੁੜ ਕੇ ਮੇਰੇ ਬੰਦੇ ਨੂੰ ਦਾਰੂ ਪਈ ਹੈ ਜਾਂ ਕੁਛ ਹੋ ਗਿਆ, ਤੂੰ ਜ਼ਿੰਮੇਦਾਰ ਆ, ਤੈਨੂੰ ਮੈਂ ਦੱਸਤਾ।
ਇਹਦੇ ਚ ਲੈ, ਇਹ ਭਾਈ ਤੇਰੀ ਗੱਲ ਮਾੜੀ ਹੈ, ਗੱਲ ਸੁਣ ਲਾ। ਬੰ- ਜੇ ਤੂੰ ਕਹਿੰਦੀ ਬੰਦੇ ਨੂੰ ਕੁਛ ਹੋ ਗਿਆ, ਮੈਂ ਮੈਂ- ਮੈਂ- ਮੇਰੀ
ਬਾਈ ਮੈਨੂੰ ਤਾਂ ਪਹਿਲੀ ਦਾਰੂ ਵਾਲੇ ਨੇ ਤਪਾਇਆ ਹੋਇਆਗਾ, ਉਹ ਵੋਟਾਂ ਦੀ ਜਿੱਤ ਦੀ ਖੁਸ਼ੀ 'ਚ ਦਾਰੂ ਨਾਲ ਡੱਕ ਕੇ ਆਏਗਾ। ਮੇਰਾ ਹੋਰ ਦਿਮਾਗ ਨਾ ਖਾ ਭਰਾਵਾ, ਵਗ ਜਾ ਇੱਥੋਂ, ਜਾ ਜਾ ਵਗ ਜਾ।
ਚੱਲ ਮੇਰੀ ਗੱਲ ਸੁਣ ਲੈ ਭਾਈ, ਹੁਣ ਤੂੰ ਰੌਲਾ ਨਾ ਪਾ। ਵੇਖ, ਸਾਡੀ ਇਹਦੇ 'ਚ ਬੇਇੱਜ਼ਤੀ ਹੈ। ਅਸੀਂ ਤੈਨੂੰ ਦੋ ਹਜ਼ਾਰ ਰੁਪਏ ਦੇ ਦਿੰਦੇ ਹਾਂ, ਉਹਦਾ ਇਲਾਜ ਕਰਾ ਲਾ।
ਮੈਨੂੰ ਦੋ ਹਜ਼ਾਰ ਦੀ ਲੋੜ ਨਹੀਂ ਹੈਗੀ ਭਰਾਵਾ, ਤੁਸੀਂ ਉਹਨੂੰ ਕੱਲ ਨੂੰ ਫੇਰ ਦਾਰੂ ਪਿਆਉਂਗੇ। ਅੱਜ ਮੈਨੂੰ ਦੋ ਹਜ਼ਾਰ ਦੇ ਕੇ ਵੜਿਆ ਜਾਓਗੇ, ਮੈਨੂੰ ਲਾਲਚ ਦੇ ਦੋਗੇ।
ਬਾਈ, ਉਹਦਾ ਇਲਾਜ ਤਾਂ ਕਰਾ ਲਾ, ਜਿਹਨੂੰ ਕੁਛ ਗੱਲਬਾਤ ਹੋ ਗਈ ਤਾਂ ਸਾਨੂੰ ਖਿੱਚਣਗੇ ਲੋਕ।
ਇਹ ਤੁਸੀਂ ਪਹਿਲਾਂ ਦੇਖਣਾ ਸੀ ਦਾਰੂ ਪਿਆਉਣ ਵੇਲੇ, ਹੁਣ ਤੁਹਾਨੂੰ ਲਾਜ ਦੀ ਹੋ ਗਈ, ਹੁਣ ਤੁਹਾਨੂੰ ਐ ਹੋ ਗਿਆ ਵੀ ਮਰ ਨਾ ਜਾਵੇ, ਡਿੱਗਿਆ ਪਿਆ। ਤੁਸੀਂ ਪਹਿਲਾਂ ਸੋਚਿਆ ਕਰੋ, ਜੇ ਪਹਿਲੀ ਨਾ ਪਿਆਉਂ ਤਾਂ ਆਹ ਗੱਲ ਦੀ ਨੌਬਤ ਨਾ ਆਵੇ।
ਪਰ ਭਾਈ ਹੁਣ ਤੂੰ ਤਾਂ ਹੁਣ ਸਾਡੇ ਗੱਲ ਪਈ ਜਾਂਦੀ ਹੈ। ਹੁਣ ਅਸੀਂ ਤੈਨੂੰ ਸਮਝਾਈ ਜਾਂਦੇ ਹਾਂ ਵੀ ਭਾਈ ਉਹਦਾ ਇਲਾਜ ਕਰਾ ਲਾ, ਉਹਨੂੰ ਠੀਕ ਕਰਾ ਲਾ। ਇਹ ਤੋਂ ਪਹਿਲਾਂ ਕੋਈ ਗੱਲਬਾਤ ਹੋ ਜੇ, ਤੁਸੀਂ ਹੁਣ ਸਾਨੂੰ ਖਿੱਚੋਗੇ ਫਿਰ। ਥੋੜੀ ਗੱਲ ਕੰਮ।
ਮੈਂ ਦੋ ਦੋ ਹਜ਼ਾਰ ਨਹੀਂ ਲੈਂਦੀ, ਪੰਜ ਹਜ਼ਾਰ ਰੁਪਇਆ ਦੇ ਦਿਓ ਮੈਨੂੰ ਇਲਾਜ ਵਾਸਤੇ।
ਲੈ ਯਾਰ,
ਦੋ ਹਜ਼ਾਰ ਨਾਲ ਕਿਵੇਂ ਲੋਟ ਹੋਊਗਾ? ਦਾਰੂ ਛੁੱਟ ਜੂਗੀ ਦੋ ਹਜ਼ਾਰ ਨਾਲ?
ਹੁਣ ਤੂੰ ਪੰਜ ਹਜ਼ਾਰ ਦੇਗੀ ਬਾਈ, ਹੁਣ ਇਹ ਗੱਲ ਹੈ ਕੋਈ ਇਹ?
ਲੈ ਫਿਰ ਦੋ ਹਜ਼ਾਰ ਪਿੱਛੇ ਮੈਂ ਮੂੰਹ ਲਵੇੜੀ ਕਰਾਉਣੀ ਆ, ਸੋਥੋਂ ਨਾ ਕਰਾਉਣਾ।
ਤੇ ਪੰਜ ਹਜ਼ਾਰ ਵਾਲੀ ਮੂੰਹ ਬੜੀ ਹੋਈ ਰਹੀ ਹੋਈ ਜਾਂਦੀ ਆ।
ਐ ਕਿਵੇਂ ਫਿਰ ਮੈਂ ਉੱਥੇ ਉਹਨੂੰ ਸੁਵਿਧਾ ਕੇਂਦਰ, ਉਹ ਕੀ ਕਹਿੰਦੇ ਹੁੰਦੇ ਨੇ, ਨਸ਼ਾ ਛਡਾਊ ਕੇਂਦਰ 'ਚ ਮੈਂ ਉਹਨੂੰ ਉਹ ਕਰਵਾਉਣਾ ਭਾਈ।
ਤੇ ਨਸ਼ਾ ਛੁਡਾਊ ਕੇਂਦਰ 'ਚ ਕਿਹੜਾ ਤੁਹਾਨੂੰ ਫ੍ਰੀ ਰੱਖ ਲੈਣਗੇ ਬਾਈ ਫਿਰ?
ਫਿਰ ਉੱਥੇ ਵੀ ਤਾਂ ਪੈਸੇ ਭਰਾਉਂਦੇ ਭਾਈ, ਇੰਨੀ ਗੁੰਜਾਇਸ਼ ਹੈ ਨਹੀਂ ਮੇਰੇ 'ਚ, ਫੇਰ ਹੀ ਨਸ਼ਾ ਛੱਡੂਗਾ। ਨਸ਼ਿਆਂ ਤੇ ਵੀ ਤੁਸੀਂ ਲਾਉਂਦੇ ਹੋ।
ਇਹ ਤਾਂ ਤੁਹਾਡੀ ਬਾਈ ਗੱਲ ਮਾੜੀ ਹੈ, ਇੱਕ ਗੱਲ ਚੰਗੀ ਥੋੜੀ ਹੈ।
ਫਿਰ ਕਹਿ ਦਿੰਦਾ ਅਗਲਾ ਪਾਰਟੀਆਂ ਨੂੰ ਸਰਕਾਰਾਂ ਨੂੰ ਪੁੱਠਾ ਬੋਲਦੇ ਨੇ। ਜਦੋਂ ਨਸ਼ਿਆਂ ਤੇ ਲਾਉਂਦੇ ਹੋ, ਦਾਰੂ ਵੰਡ ਦਿਓਗੇ ਤੇ ਲੋਕਾਂ ਨੇ ਤਾਂ ਪੀਣੀ ਆ ਫਰੀ ਦੀ। ਲੈ ਉਹ ਤਾਂ ਬੋਲ ਕੇ ਬਾਗੇ ਭਕਾਈ ਮਾਰ ਕੇ ਆ ਆ ਪਿਆ, ਕਿਹਾ ਸੀ ਨਾ ਮੈਂ ਵੀ ਆ ਪਿਆ ਡਿੱਗਿਆ, ਦੇਖ ਲਾ ਆ ਪਿਆ। ਹੁਣ ਇੱਥੇ ਡਿੱਗ ਪਿਆ ਕੇ ਘਰੇ ਵਗ ਜਾ, ਅੰਦਰ ਤੈਨੂੰ ਸੁਰਤ ਸਰਤ ਹੈਗੀ ਆ ਕਿ ਨਾ? ਉਹ ਨਾਲੀ ਤੋਂ ਉਠਾਇਆ ਤੇ ਤੂੰ ਆਹ ਨਾਲੀ ਤੇ ਡਿੱਗ ਪਿਆ ਕੇ, ਜੇ ਮਰ ਗਿਆ ਇੱਥੇ ਐਂ ਕਹਿਣਗੇ ਲੋਕ ਵੀ ਬੁੜੀ ਇਹਦੀ ਤੀਵੀਂ ਨੇ ਨੀ ਸੰਭਾਲ ਕਰੀ।
ਭਗਵਾਨ ਨੇ ਮੇਰੀ ਸੁਣ ਲੈ ਗੱਲ।
ਖੜਾ ਹੋ ਜਾ ਤੂੰ, ਮੈਂ ਨੀ ਤੇਰੇ ਕੋਲ ਗੱਲ ਸੁਣਨੀ।
ਉਹ ਮੇਰੀ ਗੱਲ ਤਾਂ ਗੱਲ ਤਾਂ ਸੁਣ ਲੈ।
ਤੂੰ ਉੱਠ ਖੜਾ, ਖੜਾ ਹੋ, ਚੱਲ ਹੋ ਖੜਾ, ਹੋ ਖੜਾ, ਹੋ ਖੜਾ।
ਬਸ ਮੈਂ ਤਾਂ ਸੁ- ਮੈਂ ਇੱਕ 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 ਮੈਂ ਮੇਰੀ ਗੱਲ ਸੁਣ। ਮੈਂ ਤਾਂ ਸੋ ਮੈਂ ਦਾਰੂ ਮੈਨੂੰ ਲੈ ਗਈ ਅੱਗੇ ਨਾਲੋਂ ਠੀਕ ਹੈ।
ਪਿਆ ਇੱਥੇ
ਮੈਂ ਸੌ ਪਾਤੀ ਵੀ
ਲੈ ਤੈਨੂੰ ਲਹੀ ਨਹੀਂ ਹਜੇ ਲਹੂ ਤੈਨੂੰ ਜੁੱਤੀਆਂ ਨਾਲ ਲਹੂਗੀ। ਨਾਲੇ ਮੈਂ ਇੱਥੇ ਨਾਲੇ ਮੈਥੋਂ ਇੱਜ਼ਤ ਰਹਾਉਣਾ, ਨਾਲੇ ਉਹ ਮੈਨੂੰ ਪਾਰਟੀ ਵਾਲੇ ਪਤਾ ਕਿੰਨਾ ਕਿੰਨਾ ਕੁਛ ਬੋਲ ਕੇ ਗਏ ਆ।
ਉਹ ਸੋਤਾ ਲੈ ਗੱਲ ਮੇਰੀ। ਮੈਂ ਕਿਸੇ ਨੂੰ ਕਹਾ ਤੋਂ ਵੋਟ ਹੀ ਨਹੀਂ ਬਣਾ, ਮੈਂ ਕਿਸੇ ਨੂੰ ਸਾਲੇ ਨੂੰ ਦਰ ਤੇ ਨਹੀਂ ਚੜਨ ਦਿੰਦਾ।
ਉਹ ਮੈਨੂੰ ਕਹਿੰਦੇ ਤੈਨੂੰ ਪੈਸੇ ਦਿੰਨੇ ਆ, ਪੰਜ ਹਜ਼ਾਰ ਦਿੰਨੇ, ਤਿੰਨ ਹਜ਼ਾਰ ਆ।
ਇਹ ਸਾਲੇ ਕੌਣ ਆ ਪੈਸੇ ਦੇਣ ਵਾਲੇ?
ਹਾਂ ਮੈਨੂੰ ਮੈਨੂੰ ਇੰਨਾ ਨਾ ਕੁਛ ਬੋਲਦੇ, ਜੇ ਤੂੰ ਦਾਰੂ ਪੀਨਾ ਤਾਂ ਕਹਿੰਦੇ ਨੇ ਅਗਲੇ ਇੱਜ਼ਤ ਤੱਕਦੇ ਨੇਗੇ।
ਮੇਰੀ ਗੱਲ ਸੁਣ ਲਾ,
ਅਗਲੇ ਕਹਿੰਦੇ ਪੰਜ ਹਜ਼ਾਰ ਲੈ ਲਾ, ਤਿੰਨ ਲੈ ਲਾ।
ਗਾਹਾਂ ਤੋਂ ਇਹਨਾਂ ਨੂੰ ਦਰ ਤੇ ਨਾ ਚੜਨ ਦੀ ਮੇਰੇ ਸਾਲਿਆਂ ਨੂੰ, ਚਾਹੇ ਕੋਈ ਵੀ ਹੋਵੇ, ਕੋਈ ਵੀ ਹੋਵੇ ਚਾਹੇ।
ਦਰ ਤੇ ਤੂੰ ਚੜਾਉਣਾ, ਤੂੰ ਦਾਰੂ ਦਾ ਲਾਲਚ ਕਰਦਾਗਾ।
ਹਾਂ,
ਹਾਏ ਵੇ ਰੱਬਾ, ਦਰ ਤੇ ਚੜਾਉਣ ਨੂੰ ਮੈਂ ਇਹਨਾਂ ਨੂੰ ਫੁਲਕੇ ਲਾ ਕੇ ਦਿੰਨੀ ਹੈਗੀ। ਦਾਰੂ ਨਾਲ ਡੱਕਿਆ ਤਾਂ ਤੂੰ ਪਿਆਗਾ।
ਬ- ਬਸ ਗਾਹਾਂ ਤੋਂ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ ਆਪਾਂ।
ਇਹ ਗੱਲ ਤੂੰ ਕਹਿਣਾ ਸੱਚ ਬੋਲਿਆ ਕਿ ਸ਼ਾਨ ਨਹੀਂ ਵੀ ਬੋਲੇ।
ਇਹ ਬਾਬਾ ਕਿਸੇ ਨੂੰ ਵੋਟ ਪਾਉਣੀ ਨਹੀਂ ਬਾਈ, ਕਿਸੇ ਨੂੰ ਵੋਟ ਨਹੀਂ ਪਾਉਣੀ, ਬਸ ਕਿਸੇ ਨੂੰ ਵੋਟ ਨਹੀਂ ਪਾਉਣੀ ਤਾਂ ਨਹੀਂ ਪਾਉਣੀ,
ਤੂੰ ਤਾਂ ਪਾਏਗਾ, ਤੂੰ ਤਾਂ ਦਾਰੂ ਦੇ ਲਾਲਚ ਚ ਪਾਏਗਾ ਵੋਟ। ਇਹ ਤਾਂ ਗੱਲ ਮੈਨੂੰ ਕਹਿਣੀ ਚਾਹੀਦੀ ਆ ਵੀ ਤੁਸੀਂ ਬੰਦੇ ਨੂੰ ਦਾਰੂ ਤੇ ਲਾਤਾ ਵੀ ਮੈਂ ਵੋਟ ਨਹੀਂ ਪਾਉਂਦੀ।
ਨਹੀਂ ਪਾਉਣੀ ਵੋਟ, ਨਹੀਂ ਵੋਟ ਪਾਉਣੀ ਆਪਾਂ ਗਾਹਾਂ ਤੋਂ ਕਿਸੇ ਨੂੰ।
ਚੱਲ ਹੁਣ ਖੜਾ ਹੋ ਜਾ ਉੱਥੇ, ਸਿਰ 'ਚ ਪਾਣੀ ਪਾ ਲੈ ਠੰਡਾ, ਲੋਟ ਹੋ ਜਾ, ਉੱਠ ਖੜ ਇੱਥੋਂ। ਚੱਲ ਇੱਥੇ ਫੇਰ ਆ ਜਾਣਗੇ ਉਹਨਾਂ ਨਾਲ, ਮੈਨੂੰ ਫੇਰ ਮੱਥਾ ਫੋੜੀ ਕਰਨੀ ਪਊ।
ਬਾਈ ਇਹ ਤਾਂ ਦਾਰੂ ਦੂਰੂ ਪਿਆ ਕੇ ਤੁਹਾਡੀ ਜ਼ਮੀਰ ਜਿਹੜੀ ਤੁਸੀਂ ਜ਼ਮੀਰ ਨਾ ਆਪਦੀ ਵੇਚ ਦਿੰਦੇ ਹੋ,
ਕਦੇ ਵੀ ਦਾਰੂ ਪਿੱਛੇ ਆਪਦੀ ਵੋਟ ਨਾ ਵੇਚੋ, ਆਪਦੇ ਆਪ ਨੂੰ ਨਾ ਵੇਚੋ।
ਦੇਖ ਲਓ ਜੀ, ਆਹ ਹਾਲ ਨੇ ਦਾਰੂ ਵਾਲਿਆਂ ਦੇ। ਹੁਣ ਇਹ ਸੋਨੂੰ ਸਮਝਾਉਂਦਾ ਡੱਕਿਆ ਹੋਇਆ, ਦੇਖ ਲਓ। ਇਹ ਖਬਰਾਂ ਸਮਝ ਜੋ ਤੁਸੀਂ ਵੀ ਜਿਹੜਾ ਕੋਈ ਖਾਂਦਾ ਪੀਂਦਾ ਵੋਟ ਵਾਲਿਆਂ ਤੋਂ ਲੈ।
ਨਹੀਂ, ਮੈਂ ਬਾਈ ਦਾਰੂ ਪੀਤੀ ਸੀ, ਮੈਂ ਸਮਝ ਗਿਆ। ਕਿਸੇ ਮਗਰ ਲੱਗ ਕੇ ਪਹਿਲੀ ਗੱਲ ਆ ਜਸ਼ਨ ਨਾ ਮਨਾਓ। ਆ ਜਿਹੜੇ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ, ਜਸ਼ਨ ਨਹੀਂ ਮਨਾਉਣਾ ਚਾਹੀਦਾ। ਇਹ ਮੇਰੀ ਵੀ ਗਲਤੀ ਸੀ। ਜਸ਼ਨ ਮਨਾਉਣ ਵਾਲੇ ਦਿਨ ਹੈ ਨਹੀਂ ਇਹ। ਇਹਨਾਂ ਦਿਨਾਂ ਸਾਡੇ ਸ਼ਹੀਦੀਆਂ ਬਹੁਤ ਸ਼ਹੀਦ ਹੋਏ ਆ ਸਾਡੇ। ਇਹਨਾਂ ਦਿਨਾਂ ਸਾਡੇ ਹਰਿਮੰਦਰ ਸਾਹਿਬ ਦੇ ਹਮਲੇ ਹੋਏ ਸੀ।
ਚੱਲ ਉੱਠ ਖੜ ਹੁਣ, ਇੱਥੇ ਡੱਕ ਕੇ ਪ੍ਰਚਾਰ ਕਰਨ ਲੱਗ ਗਿਆ।
ਹਾਂ
ਹੁਣ ਤੇਰੇ ਸ਼ਹੀਦੀ ਦਿਹਾੜੇ ਯਾਦ ਆ ਗਏ, ਗੁਰੂਆਂ ਦੇ ਨਾਂ ਨੂੰ ਭੰਗ ਕਰੀ ਜਾਂਦਾ।
ਹਾਂ,
ਚੱਲ ਹੁਣ ਅੰਦਰ
ਇਹ ਭਗਵਾਨ ਨੇ ਮੈਂ ਗਾ ਦਾਰੂ ਨਹੀਂ ਪੀਂਦਾ।
ਚੱਲ, ਚੰਗਾ ਤੁਰ ਗਾਹਾਂ ਚੱਲ, ਤੂੰ ਤੁਰ ਪਾ।
ਸੁਣ ਤਾਂ ਲੈ। ਹਾਂ, ਇਹ ਬਾਈ ਸਾਡੀ ਸਾਡੀ ਫਿਲਮ ਸੀਗੀ ਜੀ, ਤੇ ਇਹਨੂੰ ਸ਼ੇਅਰ ਕਰ ਦਿਓ। ਅਸੀਂ ਇੱਕ ਮੈਸੇਜ ਦਿੱਤਾ ਹੈ, ਤੁਸੀਂ ਦਾਰੂ ਪਿੱਛੇ ਜਾਂ ਵੋਟਾਂ ਪਿੱਛੇ ਆਪਦੀ ਜ਼ਮੀਰ ਨਾ ਵੇਚੋ, ਆਪਦੇ ਆਪ ਨੂੰ ਨਾ ਵੇਚੋ। ਇਹ ਵੋਟਾਂ ਵਾਲੇ ਤੁਹਾਡੇ ਤੋਂ ਵੋਟਾਂ ਲੈ ਕੇ ਤੁਹਾਡੀ ਕਿਸੇ ਨੇ ਢੂਹੀ ਨਹੀਂ ਮਾਰਨੀ। ਕਹਿੰਦੇ ਨਾ ਵੀ ਇਹ ਪਹਾੜਾਂ 'ਚ ਘੁੰਮਣ ਜਾਣਗੇ, ਨਜ਼ਾਰੇ ਲੈਣੇ ਇਹਨਾਂ ਨੇ। ਸੋ ਇਹ ਸਾਡੇ ਆਰਟਿਸਟ ਸੀਗੇ ਜੀ, ਅਸੀਂ ਇਹ ਜਿਹੜੇ ਕਰੈਕਟਰ ਸੀ ਕਾਲਪਨਿਕ ਸੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਦੇ ਪੇਜ ਤੋਂ। ਸਤਿ ਸ਼੍ਰੀ ਅਕਾਲ।